ਕੱਲ ਇੱਕ ਇਨਫੋਰਮੇਸ਼ਨ ਸਾਨੂੰ ਅ, ਕੈਂਟ ਬਠਿੰਡਾ ਤੋਂ ਰਿਸੀਵ ਹੋਈ ਸੀਗੀ, ਅ, ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ ਸਨ of Salim. ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ ਉੱਤਰਾਖੰਡ ਦਾ, ਤੇ ਇਹਦੇ ਬਾਰੇ ਇਨਫੋਰਮੇਸ਼ਨ ਇਹ ਰਿਸੀਵ ਹੋਈ ਸੀਗੀ ਕਿ ਇਹ ਜਿਹੜਾ ਬੰਦਾ ਹੈਗਾ, ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਤੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ। ਸੋ ਉਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ ਸਤੱਤਰ ਅੰਡਰ ਸੈਕਸ਼ਨ ਇੱਕ ਸੌ ਬਵੰਜਾ ਬੀਐਨਐਸ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਲਿਆ। ਅਹ ਦਰਜ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਸੀ ਕਿ ਬੰਦਾ ਤੇ ਬੰਦੇ ਦੀ ਅਸੀਂ ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਡੀ ਇੰਟਰੋਗੇਸ਼ਨ ਹੈ ਚੱਲ ਰਹੀ ਹੈ। ਨਾਲ ਹੀ ਜਿਹੜਾ ਉਹਦੇ ਮੋਬਾਈਲ ਫੋਨਸ ਹੈਗੇ ਨੇ, ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫੋਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸਿਸ ਕਰਵਾ ਰਹੇ ਹਾਂ। ਅਹ ਇਹ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈਸੀ ਐਵੀਡੈਂਸ ਆਉਣਗੇ, ਉਸ ਸੂਰਤ ਕਾਰਵਾਈ ਕੀਤੀ ਜਾਵੇਗੀ।
ਮੋਬਾਈਲ ਦੇ ਵਿੱਚ ਕੁਝ ਮਿਲਿਆ ਜੀ, ਜੀ ਚੱਕੀ ਕੀ ਦੇਖੀ ਹੈ?
ਆ ਜਿਹੜੇ ਮੋਬਾਈਲਸ ਹੈਗੇ ਨੇ, ਉਹ ਅਸੀਂ ਕਬਜ਼ਾ ਦੇ ਵਿੱਚ ਲੈ ਕੇ ਉਹਨੂੰ ਫੋਰੈਂਸਿਕ ਐਨਾਲਿਸਿਸ ਵਾਸਤੇ ਭੇਜਿਆ ਹੋਇਆ। ਆ ਜਿਹੜਾ ਡਾਟਾ ਹੈਗਾ ਉਹਦਾ ਰਿਕਵਰ ਕਰਵਾ ਰਹੇ ਆ। ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਫਰਦਰ ਐਕਸ਼ਨ ਲਿਆ ਜਾਊਗਾ।
ਤੇ ਕਿਹਨਾਂ ਦੇ ਲਿੰਕ ਦੇ ਵਿੱਚ ਜੀ ਪਾਕਿਸਤਾਨ ਦੇ ਵਿੱਚ?
ਤੇ ਬੇਸਿਕਲੀ ਜਿਹੜੇ ਕੁਝ ਨੰਬਰਸ ਹੈਗੇ ਆ, ਉਹ ਨੰਬਰਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਹੈ, ਕਿਉਂਕਿ ਜਿਨ੍ਹਾਂ ਨਾਲ ਇਹਨਾਂ ਨੇ ਗੱਲ ਕੀਤੀ ਸੀ, ਦੋ ਤਿੰਨ ਕਾਲਸ ਹੈਗੀਆਂ ਨੇ। ਸੋ ਸਾਰੇ ਨੰਬਰ ਜਿਹੜੇ ਹੈਗੇ ਨੇ ਅੰਡਰ ਵੈਰੀਫਿਕੇਸ਼ਨ ਹੈਗੇ ਨੇ। ਅਹ ਫਿਲਹਾਲ ਜਿਹੜੇ ਹੈਗੀ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਥਾਣਾ ਕੈਂਟ ਦੇ ਵਿੱਚ ਤੇ ਇਹਦੀ ਮੁਕੱਦਮਾ ਦੀ ਤਫਤੀਸ਼ ਜਿਹੜੀ ਹੈਗੀ ਸਟਾਰਟ ਕਰਤੀ ਹੈ।
ਪਿਛਲੇ ਦਿਨ ਵੀ ਇੱਕ ਇਸ ਤੋਂ ਪਹਿਲਾਂ ਫੜਿਆ ਗਿਆ ਸੀ, ਉਹਦੇ ਚ ਕਿਸੇ ਨੇ ਕੋਈ ਆਇਆ ਕੋਈ ਨਵੀਂ ਗੱਲ?
ਉਹਦਾ ਜਿਹੜਾ ਮੋਬਾਈਲ ਹੈਗਾ, ਉਹ ਅਸੀਂ ਉਹ ਫੋਰੈਂਸਿਕ ਐਨਾਲਿਸਿਸ ਵਾਸਤੇ ਭੇਜ ਦਿੱਤਾ ਸੀਗਾ। ਉਹ ਜਦੋਂ ਸਾਡੇ ਰਿਸੀਵ ਹੋ ਗਿਆ ਡਾਟਾ, ਉਹਨੂੰ ਐਨਾਲਿਸਿਸ ਕਰਕੇ ਉਹਦੇ ਵੀ ਐਸ ਪਰ ਲਾਅ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੰਮ ਕੀ ਕਰਦਾ ਸਰ ਇਹ ਵਿਅਕਤੀ?
ਕਿੱਥੋਂ ਅਰੈਸਟ ਕੀਤਾ ਸਰ?
ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਅ, ਅ, ਦਰਜੀ ਦਾ ਕੰਮ ਕਰਦਾ। ਦੋ ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਉੱਤਰਾਂਚਲ ਦਾ।
ਕਿੱਥੋਂ ਅਰੈਸਟ ਕੀਤਾ?
ਇਹ ਸਾਨੂੰ ਹੈਂਡਓਵਰ ਕੀਤਾ ਗਿਆ ਮਿਲਟਰੀ ਪੁਲਿਸ ਵੱਲੋਂ।
ਸਰ, ਇਹਦੇ ਵਿੱਚ ਇੱਕ ਹੋਰ ਚੀਜ਼ ਹੈ, ਜਿਸ ਤਰ੍ਹਾਂ ਪਿਛਲਾ ਵੀ ਫੜਿਆ ਗਿਆ ਸੀ, ਇਹ ਵੀ ਫੜਿਆ ਗਿਆ। ਇਹ ਵੈਰੀਫਾਈ ਕੀਤਾ ਮਿਲਟਰੀ ਪੁਲਿਸ ਨੇ ਜਾਂ ਤੁਹਾਡੀ ਪੁਲਿਸ ਨੇ ਵੀ ਇਹ ਦੋਨਾਂ ਨੂੰ ਕਿਸ ਅਥਾਰਟੀ ਦੇ ਬੇਸਿਸ ਤੇ ਇੱਥੇ ਐਂਟਰੀ ਮਿਲੀ?
ਉਹ ਦੇਖੋ, ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾਂ ਵਾਲਾ ਬੰਦਾ ਸੀਗਾ, ਉਹਦੇ ਅਹ, ਮਾਮੇ ਜਿਹੜੇ ਸੀਗੇ ਬੇਸਿਕਲੀ ਉਹ ਕਾਫੀ ਦੇਰ ਦੇ ਇੱਥੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਦੇ ਕੇ ਜਿਹੜਾ ਹੈਗਾ ਅੰਦਰ ਇਹਦੇ ਕੰਮ ਕਰਵਾਇਆ ਸੀਗਾ। ਸੋ ਸਿਮਿਲਰਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ, ਇਹ ਤੋਂ ਪਹਿਲਾਂ ਜਿਹੜਾ ਅਹ, ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਹਾ ਸੀਗਾ, ਉੱਥੇ ਉਹਦਾ ਅਹ, ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ, ਜੋ ਅਹ, ਉੱਤਰਾਖੰਡ ਦਾ ਰਹਿਣ ਵਾਲਾ ਸੀਗਾ। ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਤੇ ਇੱਥੇ ਜਿਹੜਾ ਕੰਮ ਇਹਨੇ ਸ਼ੁਰੂ ਕਰਾਤਾ ਸੀ ਤਾਂ ਬੇਸਿਕਲੀ ਆਪ ਚਲਾ ਗਿਆ ਸੀਗਾ। ਮੇਨਲੀ ਜਿਹੜਾ ਹੈਗਾ ਅਹ, ਜਿਵੇਂ ਕਿ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਤੇ ਬੰਦਾ ਜਿਹੜਾ ਹੈਗਾ ਉਹਨੂੰ ਆਪਣੇ ਕੰਮ ਵਾਸਤੇ ਰੱਖਦੇ ਆ।